ਮੈਂ ਅਤੇ ਤੂੰ, ਮੈਂ ਹੰਕਾਰ, ਤੂੰ ਨਿਰੰਕਾਰ। ਸਾਰਾ ਮੈਂ ਦਾ ਹੀ ਖਿਲਾਰਾ ਏ, ਬਸ ਮੈਂ ਖਤਮ ਹੁੰਦੇ ਹੀ ਚਾਰੇ ਪਾਸੇ ਤੂੰ ਦਾ ਪਸਾਰਾ ਏ। ਮੈਂ ਬਾਹਰ ਦੀ ਤਾਰ ਛੇੜਦਾ, ਤੂੰ ਅੰਦਰ ਦੀ ਪ੍ਰੀਤ ਛੇੜ ਦੇ। ਮੈਂ ਤੇਰੇ ਨਾਂ ਦਾ ਸੁਰ ਲਾਉਣਾ, ਤੂੰ ਮੇਰੀ ਰੂਹ ਦੀ ਤਾਲ ਮੇਲ ਦੇ। ਜਿੱਥੇ ਸੱਚ ਦਾ ਹੈ ਪ੍ਰਚਾਰ, ਜਿੱਥੇ ਸਭਨਾਂ ਦਾ ਸਤਿਕਾਰ, ਰੱਬ ਵੀ ਵਸਦਾ ਹੈ ਨਜ਼ਦੀਕ, ਜਿੱਥੇ ਅਡੋਲ ਨੇ ਕਿਰਦਾਰ, ਜਿੱਥੇ ਸਾਦਗੀ ਹੀ ਸ਼ਿੰਗਾਰ, ਅਸੀਂ ਹਾਂ ਉੱਥੋਂ ਦੇ ਵਸਨੀਕ। ਕੋਈ ਖਿਦਮਤ ਨਹੀਂ ਮਿੱਠਾ ਬੋਲਦੇ ਰਹਿਣਾ, ਕੋਈ ਗੁਰਬਤ ਨਹੀਂ ਜੀ ਕਹਿਣਾ। ਤੂੰ ਮੈਂ ਤਾਂ ਜੱਗ ਬੋਲੇ, ਤੂੰ ਜੀ ਕਹਿ ਕੇ ਰੱਬ ਪਾ ਲੈਣਾ। ਇੱਕ ਪੱਤਾ ਟੁੱਟਾ ਟਾਹਣੀ ਤੋਂ, ਜਿਵੇਂ ਮੈਂ ਵੱਖ ਹੋਈ ਹਾਣੀ ਤੋਂ। ਪੱਤੇ ਨੇ ਵੀ ਹੌਲੀ ਹੌਲੀ ਸੁੱਕ ਜਾਣਾ, ਮੈਂ ਵੀ ਉਹਦੇ ਬਾਝੋਂ ਇੱਕ ਦਿਨ ਮੁੱਕ ਜਾਣਾ। ਅਸਲ ਖੁਸ਼ੀਆਂ ਤਾਂ ਉਹੀ ਨੇ ਜੋ ਉਸ ਮਾਲਕ ਨੂੰ ਪ੍ਰਵਾਨ ਨੇ। ਵਿਚਾਰਾਂ ਦੀ ਦੁਨੀਆ, ਅੱਲਾ ਰਹਿਬਰ ਸਾਹਿਬ, ਜੋ ਮਰਜ਼ੀ ਕਹਿ ਲੈ, ਸਭ ਉਸ ਮਾਲਕ ਦੇ ਹੀ ਨਾਮ ਨੇ। मैं अकेला ही चला था राहे उल्फत पे, लोग साथ आते गए, कारवां बनता गया। ਐਨੇ ਚੰਗੇ ਕਰਮ ਨਹੀਂ ਮੇਰੇ ਕਿ ਹਰ ਪਲ ਹਰ ਘੜੀ ਤੇਰੀ ਯਾਦ ਚ ਰਹਾਂ, ਪਰ ਤੁਸਾਂ ਇਸ ਗਰੀਬ ਦੀ ਬਾਂਹ ਪਕੜੀ ਹੈ, ਇੰਨਾ ਹੀ ਬਹੁਤ ਭਰੋਸਾ ਹੈ ਤੁਸਾਂ ਤੇ, ਇੱਕ ਦਿਨ ਇਹ ਸੁਭਾਗ ਵੀ ਬਖਸ਼ੋਗੇ। ਜੱਗ ਵਾਲਾ ਮੇਲਾ ਯਾਰੋ ਥੋੜ੍ਹੀ ਦੇਰ ਦਾ, ਹੱਸਦਿਆਂ ਰਾਤ ਲੰਘੀ ਪਤਾ ਨਹੀਂ ਸਵੇਰ ਦਾ। ਇਕੱਲਿਆਂ ਦਾ ਸਾਡਾ ਦੌਰ ਅੱਜ ਕੱਲ੍ਹ ਕੁਝ ਇੰਜ ਗੁਜ਼ਰਦਾ ਏ, ਕੁੱਲ ਕਾਇਨਾਤ ਤੇ ਹਵਾਵਾਂ ਚੋਂ ਮਾਹੀ ਦਾ ਪਿਆਰ ਝਲਕਦਾ ਏ।
ਮੁੱਲ ਪਾਣੀ ਦਾ ਨਹੀਂ, ਪਿਆਸ ਦਾ ਹੁੰਦਾ। ਮੁੱਲ ਮੌਤ ਦਾ ਨਹੀਂ, ਸਾਹ ਦਾ ਹੁੰਦਾ। ਯਾਰ ਤਾਂ ਬਥੇਰੇ ਹੁੰਦੇ ਨੇ ਜ਼ਿੰਦਗੀ 'ਚ, ਮੁੱਲ ਯਾਰੀ ਦਾ ਨਹੀਂ, ਵਿਸ਼ਵਾਸ ਦਾ ਹੁੰਦਾ। ਦੂਸਰਿਆਂ ਦੀ ਸਜ਼ਾ ਤੈਅ ਕਰਨ ਲਈ ਤੂੰ ਆਪਣੇ ਆਪ ਨੂੰ ਜੱਜ ਬਣਾ ਲੈਣਾ ਹੈ। ਗੱਲ ਜਦੋਂ ਤੇਰੇ ਗੁਨਾਹਾਂ ਦੀ ਚੱਲ ਪਵੇ ਕਦੇ, ਤੂੰ ਪਲਾਂ ਵਿੱਚ ਵਕੀਲ ਬਣ ਕੇ ਦਲੀਲਾਂ ਦੇਣ ਲੱਗ ਜਾਂਦਾ ਹੈ। ਆਪਣੇ ਆਪ ਤੋਂ ਜੋ ਸੰਤੁਸ਼ਟ ਹੈ, ਉਹ ਦੁਨੀਆ ਦਾ ਸਭ ਤੋਂ ਖੁਸ਼ ਇਨਸਾਨ ਹੈ। ਮੁਸੀਬਤਾਂ ਵੀ ਉਸ ਅੱਗੇ ਨਤਮਸਤਕ ਨੇ। ਐਸਾ ਭਗਤ ਉਹ ਮਹਾਨ ਹੈ। ਕਿਸੇ ਨੇਕ ਰੂਹ ਨੂੰ ਕਦੇ ਤੰਗ ਨਹੀਂ ਕਰਨਾ ਚਾਹੀਦਾ, ਕਿਉਂਕਿ ਜੇਕਰ ਉਸਨੇ ਸਭ ਸਹਿਨ ਕਰ ਲਿਆ ਤਾਂ ਸਮਝ ਲੈਣਾ ਹੁਣ ਪੰਗਾ ਕੁਦਰਤ ਨਾਲ ਪੈ ਗਿਆ। ਚਲੋ ਨਾ ਸਿਰ ਝੁਕਾਉਂਦੇ ਹਾਂ, ਜੋ ਅੰਦਰ ਬੈਠਾ ਹੈ ਉਸ ਨੂੰ ਬਾਹਰ ਬੁਲਾਉਂਦੇ ਹਾਂ। ਗੱਲਾਂ ਦੇ ਨਾਲ ਨਹੀਂ ਉਹ ਮਿਲਦਾ, ਇਬਾਦਤ ਕਰਕੇ ਉਸ ਨੂੰ ਦਿਲ ਦਾ ਹਾਲ ਸੁਣਾਉਂਦੇ ਹਾਂ। ਭਰਦਾ ਹੈ ਸਭ ਦੀ ਖਾਲੀ ਝੋਲੀ, ਦਰਦ ਦਿਲ ਦਾ ਵੀ ਉਸੇ ਨੂੰ ਹੀ ਸੁਣਾਉਂਦੇ ਹਾਂ। ਤੇਰੀ ਚੌਖਟ ਤੇ ਆ ਕੇ ਅਸੀਂ ਜ਼ਮਾਨਾ ਭੁੱਲ ਗਏ। ਇਸ ਦਿਲ ਨੂੰ ਮਿਲਿਆ ਇੰਨਾ ਸਕੂਨ ਕਿ ਫਿਰ ਅਸੀਂ ਸਿਰ ਉਠਾਉਣਾ ਭੁੱਲ ਗਏ। ਖੁਦਾ ਨਾਲ ਮੁਹੱਬਤ ਹੈ ਤਾਂ ਮਿਲਣ ਜਾਇਆ ਕਰੋ, ਮੰਗਾਂ ਤਾਂ ਵਪਾਰ ਵਿੱਚ ਰੱਖੀਆਂ ਜਾਂਦੀਆਂ ਨੇ। ਤੇਰੇ ਨਾਮ ਵਿੱਚ ਅਜਿਹੀ ਖੁਮਾਰੀ ਹੈ ਕਿ ਮੇਰੀ ਰੂਹ ਆਪਣੇ ਆਪ ਹੀ ਤੇਰੇ ਵੱਲ ਖਿੱਚੀ ਤੁਰੀ ਜਾਂਦੀ ਹੈ। ਐਸਾ ਇਸ਼ਕ ਕਰ ਆਪਣੇ ਮੁਰਸ਼ਿਦ ਨਾਲ।